ਆ ਮੁੰਡੇ ਨੂੰ ਤਾਂ ਦੇਖੋ ਜ਼ਰਾ ਕਿਵੇਂ ਨਸ਼ੇ ਦੇ ਵਿੱਚ ਟੱਲੀ ਹੈ। ਇਸ ਦੌਰਾਨ ਜਦੋਂ ਉੱਥੇ ਮੂਸੇਵਾਲੇ ਦਾ ਗੀਤ ਵੱਜਦਾ ਹੈ ਤਾਂ ਸਿੱਧੂ ਮੂਸੇਵਾਲੇ ਦਾ ਗੀਤ ਸੁਣ ਕੇ ਇਸ ਮੁੰਡੇ ਨੂੰ ਗੁੱਸਾ ਆ ਜਾਂਦਾ ਹੈ। ਉੱਥੇ ਹੱਲਾ ਕਰਨਾ ਸ਼ੁਰੂ ਕਰ ਦਿੰਦਾ ਹੈ, ਹੰਗਾਮਾ ਵੀ ਕਰਦਾ ਹੈ। ਨਸ਼ੇ ਦੇ ਵਿੱਚ ਇੰਨਾ ਜ਼ਿਆਦਾ ਧੁੱਤ ਹੁੰਦਾ ਹੈ ਕਿ ਖੁਦ ਨੂੰ ਹੀ ਸਿੱਧੂ ਮੂਸੇਵਾਲਾ ਸਮਝਣ ਲੱਗ ਜਾਂਦਾ ਹੈ। ਜੀ ਹਾਂ, ਤੁਹਾਨੂੰ ਵੀਡੀਓ ਵੀ ਦਿਖਾਉਂਦੇ ਹਾਂ ਜਿਹੜੀ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇਹ ਮੁੰਡਾ ਖੁਦ ਨੂੰ ਹੀ ਸਿੱਧੂ ਮੂਸੇਵਾਲਾ ਸਮਝਣ ਲੱਗ ਗਿਆ ਅਤੇ ਉੱਥੇ ਮੌਜੂਦ ਇੱਕ ਮੁੰਡੇ ਨੂੰ ਆਪਣਾ ਕੰਪੀਟੀਟਰ ਗਾਇਕ ਸਮਝਣ ਲੱਗ ਗਿਆ ਤੇ ਉਸ ਨੂੰ ਗਾਲਾਂ ਕੱਢਣ ਲੱਗ ਗਿਆ। ਇੰਨੀਆਂ ਗਾਲਾਂ ਕੱਢਦਾ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਸਿੱਧੇ ਤੌਰ ਤੇ ਦਿਖਾ ਨਹੀਂ ਸਕਦੇ, ਪਰ ਹੰਗਾਮਾ ਹੁੰਦਾ ਹੋਇਆ ਜ਼ਰੂਰ ਦਿਖਾ ਸਕਦੇ ਹਾਂ। ਹੋਰ ਤਾਂ ਹੋਰ ਇਹ ਮੁੰਡਾ ਜੋ ਕਿ ਆਪਣੇ ਆਪ ਨੂੰ ਸਿੱਧੂ ਮੂਸੇਵਾਲਾ ਸਮਝ ਰਿਹਾ ਸੀ, ਆਪਣੇ ਦੋਸਤਾਂ ਦੇ ਨਾਲ ਧੱਕਾ ਮੁੱਕੀ ਵੀ ਕਰਦਾ ਹੈ। ਇਸ ਦੌਰਾਨ ਜਦੋਂ ਹੰਗਾਮਾ ਹੋ ਰਿਹਾ ਹੁੰਦਾ ਹੈ ਤਾਂ ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ। ਫਿਰ ਪੁਲਿਸ ਨੂੰ ਦੇਖ ਕੇ ਇਸ ਦਾ ਸਾਰਾ ਨਸ਼ਾ ਹੀ ਉਤਰ ਜਾਂਦਾ ਹੈ। ਗਾਲਾਂ ਕੱਢਣ ਵਾਲਾ ਨਸ਼ੇ ਦੇ ਵਿੱਚ ਟੱਲੀ ਮੁੰਡਾ ਰੱਬ ਦਾ ਨਾਮ ਲੈਂਦਾ ਹੈ, ਵਾਹਿਗੁਰੂ ਵਾਹਿਗੁਰੂ ਕਰਦਾ ਨਜ਼ਰ ਆਉਂਦਾ ਹੈ ਪੁਲਿਸ ਨੂੰ ਦੇਖ ਕੇ। ਤੁਹਾਨੂੰ ਵੀਡੀਓ ਦਿਖਾਉਂਦੇ ਆ ਜਿਹੜੀ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਕੈਨੇਡਾ ਦੇ ਬਰੈਂਪਟਨ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਇੱਕ ਰੈਸਟੋਰੈਂਟ ਦੇ ਵਿੱਚ ਇਹ ਸਾਰਾ ਹੰਗਾਮਾ ਹੋਇਆ ਅਤੇ ਇੱਕ ਮੁੰਡਾ ਆਪਣੇ ਆਪ ਨੂੰ ਸਿੱਧੂ ਮੂਸੇਵਾਲਾ ਸਮਝਣ ਲੱਗ ਜਾਂਦਾ ਹੈ। ਜਿਵੇਂ ਹੀ ਸਿੱਧੂ ਮੂਸੇਵਾਲੇ ਦਾ ਗੀਤ ਵੱਜਦਾ ਹੈ ਤਾਂ ਇਸ ਮੁੰਡੇ ਨੂੰ ਗੁੱਸਾ ਆ ਜਾਂਦਾ ਹੈ ਤੇ ਉੱਥੇ ਹੰਗਾਮਾ ਸ਼ੁਰੂ ਕਰ ਦਿੰਦਾ ਹੈ ਤੇ ਉੱਥੇ ਮੌਜੂਦ ਜਿਹੜਾ ਇੱਕ ਮੁੰਡਾ ਸੀ ਉਸ ਨੂੰ ਆਪਣਾ ਕੰਪੀਟੀਟਰ ਗਾਇਕ ਸਮਝਦਾ ਹੈ ਤੇ ਉਸ ਨੂੰ ਗਾਲਾਂ ਕੱਢਣ ਲੱਗ ਜਾਂਦਾ ਹੈ। ਪਰ ਜਿਵੇਂ ਹੀ ਉੱਥੇ ਪੁਲਿਸ ਪਹੁੰਚਦੀ ਹੈ ਤਾਂ ਰੱਬ ਦਾ ਨਾਮ ਲੈਣਾ ਸ਼ੁਰੂ ਕਰ ਦਿੰਦਾ ਹੈ, ਵਾਹਿਗੁਰੂ ਵਾਹਿਗੁਰੂ ਕਰਦਾ ਨਜ਼ਰ ਆਉਂਦਾ ਹੈ। ਇਸ ਮੁੰਡੇ ਦਾ ਸਾਰਾ ਨਸ਼ਾ ਹੀ ਉਤਰ ਜਾਂਦਾ ਹੈ। ਵੀਡੀਓ ਦਿਖਾਉਂਦੇ ਹਾਂ ਤੁਹਾਨੂੰ।
What's going on? Don't you don't don't think you never think I I don't anything.
ਮੇਰਾ ਭਰਾ ਨਹੀਂ, ਮੇਰਾ ਭਰਾ ਮੇਰਾ ਭਰਾ ਮੇਰਾ
ਆ ਬੰਦਾ ਆਪਣੇ ਨਾਲ ਆ ਬੰਦਾ ਆਪਣੇ ਨਾਲ ਆ ਵੀ ਛੋਟਾ।
Going on. Moosewala yo. Yeah, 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 yeah. Yeah, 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 yeah. Okay. Come out with me. Let's go. Come. He's killed me. He's killed me. He made noise. You know, it's fucking American, you are dead, huh? You think you... Oh, Waheguru.
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X Plus Mardana course. ਕਾਲ ਕਰੋ ਬਿਆਸੀ ਤਿਰਾਸੀ ਜ਼ੀਰੋ ਸੱਠ ਹਜ਼ਾਰ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.